ਕੀ ਹੋ ਗਿਆ ਕੁੜਮਣੀਏ, ਪਹਿਲੀ ਪੈ ਗਈ? ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਠੀਕ ਹੋ?
ਹਾਂ, ਠੀਕ ਹੈ।
ਠੀਕ ਤਾਂ ਕਰ ਦਾਂਗੇ ਜੇ ਨਾ ਹੋਏ।
ਕੁਰਸੀ ਲੈ ਲਓ ਜੀ।
ਭਰਪੂਰ ਸਿੰਘ ਕਿੱਥੇ ਨੇ? ਆ ਜਾ, ਆ ਜਾ ਭੂਰੇ, ਕੀ ਹਾਲ ਆ ਬਈ?
ਹੋਰ ਕੁਲਵੀਰ ਦੀ ਬੀਬੀ ਠੀਕ ਹੈ?
ਸਭ ਵਧੀਆ, ਸਭ ਵਧੀਆ।
ਕੁਲਵੀਰ ਹੋਣੀ?
ਰਾਜੀ ਖੁਸ਼ੀ।
ਕੁਰਸੀ ਲੈ ਚੱਕ ਕੇ ਓਏ।
ਲੈ ਭੂਰੇ, ਬੈਠੋ। ਲੈ ਵਿਆਹ ਦਾ ਕਾਰਡ।
ਕੁਲਵੀਰ ਦਾ ਰੱਖ ਲਿਆ ਵਿਆਹ?
ਹੈਂ?
ਕੁਲਵੀਰ ਦਾ ਰੱਖ ਲਿਆ।
ਤੁਹਾਡਾ ਹੈ, ਕੁਲਵੀਰ ਦਾ ਤਾਂ ਕਾਹਨੂੰ ਹੈ।
ਸਾਡੇ ਵਿਆਹ ਦਾ ਕਾਰਡ?
ਹੋਰ।
ਤੈਂ ਕਦੋਂ ਕਰਾ ਲਿਆ ਓਏ?
ਹੈਂ? ਇਹਦਾ ਤਾਂ ਨਹੀਂ, ਤੇਰਾ ਹੈ।
ਹੈਂ?
ਪੜ੍ਹ, ਲੱਗੂ ਪਤਾ।
ਤੁਹਾਡੇ ਵਿਆਹ ਦਾ ਹੈ।
ਅਸਟਾਮ ਜਿਹਾ ਲੱਗਦਾ ਮੈਨੂੰ ਤਾਂ।
ਹਾਂ, ਪੜ੍ਹ ਲੈ। ਨਾ ਬਸ।
ਮੈਨੂੰ ਤਾਂ ਕਿੱਥੇ ਪੜ੍ਹਨਾ ਆਉਂਦਾ।
ਬਹੁਤ ਪੀ ਲਿਆ ਤੁਹਾਡੇ ਘਰ ਦਾ ਪਾਣੀ, ਬਸ। ਨਾ ਨਾ, ਹੁਣ ਤੁਹਾਨੂੰ ਪਿਆਉਣਾ ਗੂੰਦ ਕਤੀਰਾ, ਬਸ।
ਸਮਝ ਨਹੀਂ ਆਉਂਦੀ ਜੀ।
ਹੈਂ? ਐਤੋਂ ਪੜ੍ਹਾ ਲੈ, ਭੱਠਲ ਤੋਂ।
ਇਹਨੂੰ ਕਿੱਥੇ ਪੜ੍ਹਨਾ ਆਉਂਦਾ ਹੈ? ਮਾੜਾ ਸੁਣਾ।
ਆ ਪੜ੍ਹ ਦੂੰ, ਲੱਕੜ ਬੱਗਾ ਜਿਹਾ, ਪੜ੍ਹ ਓਏ।
ਇਹ ਤਾਂ ਫੁੱਫੜਾ ਸੰਮਣ ਨੇ।
ਹੈਂ?
ਸੰਮਣ ਨੇ। ਇੱਕ ਤਾਂ ਤੇਰਾ ਨਾਂ ਲਿਖਿਆ ਭਰਪੂਰ ਸਿੰਘ। ਭੂਆ ਦਾ ਨਾਂ ਵੀ ਵਿੱਚ ਹੈ, ਸਰਜੀਤ ਕੌਰ।
ਭੂਆ ਦਾ ਤਾਂ ਵੱਡਾ ਪਵਾਇਆ ਜਿਹੜਾ ਅੱਖਾਂ 'ਚ ਪਵੇ।
ਹਾਂ, ਇਹ ਤਾਂ ਫੁੱਫੜਾ ਧਾਰਾਂ ਲੱਗੀਆਂ ਹੋਈਆਂ ਨੇ ਤਿੰਨ ਚਾਰ।
ਬੋਲ, ਬੋਲ, ਪੜ੍ਹ, ਪੜ੍ਹ, ਧਾਰਾ ਪੜ੍ਹ।
ਤਾਂ 420।
ਧੋਖਾਧੜੀ।
751।
ਮਾਰ ਧਾੜ।
354।
ਛੇੜਛਾੜ।
506।
ਧਮਕੀਆਂ।
148 ਵੀ ਲੱਗੀ ਹੋਈ ਹੈ।
ਇੱਕ ਤੋਂ ਵੱਧ ਬੰਦੇ।
ਇੱਕ ਤੋਂ ਵੱਧ ਬੰਦੇ, ਤੁਹਾਡਾ ਗਰੋਹ ਆ, ਮਤਲਬ ਵੀ ਤੁਹਾਡਾ ਗਰੋਹ ਆ।
ਕਾਹਦਾ ਹੈ ਜੀ?
ਹੈਂ?
ਸਮਝ ਨਹੀਂ ਲੱਗੀ।
ਇੱਕ ਤਾਂ ਪੂਰੇ ਹੈਗਾ ਬਈ 420 ਦਾ, ਜਿਹੜਾ ਤੁਸੀਂ ਮੇਰੇ ਨਾਲ ਧੋਖਾਧੜੀ ਕਰੀ ਹੈ। ਅਗਲੀ ਪੜ੍ਹੀਂ ਪੁੱਤ।
ਇਹ 751 ਮਾਰ ਧਾੜ।
ਮਾਰ ਧਾੜ ਵੀ ਹੋਈ ਆ, ਦੇਖ ਆਪਣੀ।
ਮਾਰ ਧਾੜ ਕਿਹੜੇ ਟਾਈਮ ਹੋ ਗਈ?
ਨਹੀਂ ਹੋਈ, ਪਰ ਹੋ ਜੂ। ਅੱਗੇ ਕੇਸ ਬਹੁਤ ਵੱਡਾ ਪਊ ਨਾ, ਹੋ ਜੂ ਫਿਰ। ਤੂੰ ਮੇਰੇ ਗਲ 'ਚ ਹੱਥ ਪਾ ਲੇਂਗਾ ਜਾਂ ਮੈਂ, ਉਹ ਪਹਿਲੀ ਲਵਾਤੀ। ਅੱਗੇ ਚੱਲ।
ਪਹਿਲੀ ਠੀਕ ਰਹਿੰਦੀ ਹੈ ਨਾ, ਪਹਿਲੀ ਠੀਕ ਹੈ ਜੀ।
354।
ਹਾਂ।
ਛੇੜਛਾੜ।
ਛੇੜਛਾੜ ਬਈ।
ਮੈਂ ਛੇੜਛਾੜ ਕੀ?
ਤੁਸੀਂ ਮੇਰੇ ਅੰਗਾਂ ਨੂੰ ਛੇੜਿਆ ਪੂਰੇ।
ਮੈਂ ਤੇਰੇ ਕਿਹੜੇ ਅੰਗਾਂ ਨੂੰ ਛੇੜ ਲਿਆ ਭਲਾ? ਮੈਂ ਤਾਂ ਤੈਨੂੰ ਕਦੇ
ਮੇਰੇ ਜਜ਼ਬਾਤਾਂ ਨੂੰ ਤਾਂ ਛੇੜੇ ਨਾ, ਜਦੋਂ ਤੁਸੀਂ ਇੱਥੇ ਬਹਿੰਦਾ ਸੀ ਮੈਂ, ਦੋ ਤਿੰਨ ਵਾਰ ਕੁੜਮਣੀ ਐ ਕਰੇ ਤਾਂ ਐ ਕਰੇ, ਮੇਰੇ ਤਾਂ ਜਜ਼ਬਾਤ ਛਿੜੇ ਨੇ ਨਾ, ਉਹ ਵਿੱਚ ਹੀ ਐ, ਉਹ ਲਪੇਟ ਤੀ, ਅੱਗੇ ਪੜ੍ਹ।
ਐ ਛੇੜਨ ਵਾਲਾ।
ਇਹ ਤਾਂ ਛਿੜ ਗਿਆ, ਕਾਨੂੰਨ ਦੇ ਹਿਸਾਬ ਨਾਲ ਤਾਂ ਛਿੜ ਗਿਆ ਪੂਰੇ। ਤੁਸੀਂ ਬੁੜ੍ਹੇ ਬੰਦੇ ਦੇ ਜਜ਼ਬਾਤਾਂ ਨਾਲ ਖਿਲਵਾੜ ਕਰੋਗੇ, ਉਹ ਤਾਂ ਛਿੜੂ। ਅੱਗੇ ਪੜ੍ਹ। ਦੇਨਾ ਇਹਨਾਂ ਨੂੰ ਗੁਲਾਬ ਜਾਮਣ ਹੈ।
ਧਮਕੀਆਂ।
ਧਮਕੀਆਂ ਬਈ।
ਧਮਕੀ ਕਿਹੜੇ ਟਾਈਮ?
ਕੁੜਮਣੀ ਨੇ ਨਹੀਂ ਕਿਹਾ ਉੱਤੇ, ਕਹਿੰਦੀ ਕਰ ਲੈ ਕੀ ਕਰੇਗਾ, ਕਹਿੰਦੀ।
ਹੈ ਨਹੀਂ।
ਕਿਹਾ ਹੈ।
ਤੈਂ ਧਮਕੀ ਕਦੋਂ ਦਿੱਤੀ ਉਹਨੂੰ?
ਦਿੱਤੀ ਆ, ਹੁਣ ਕਿਆ ਕਰੂੰਡੀ ਵਰਗਾ ਮੂੰਹ ਕਰਦੀ ਐ। ਉਹਦੇ ਕਿਹਾ ਪੂਰੇ ਬਾਈ, ਕਹਿੰਦੀ ਅਸੀਂ ਨਹੀਂ ਮੁੰਡਾ ਪੇਸ਼ ਕਰਦੇ, ਕਰ ਲੋ ਕੀ ਕਰੋਗੇ, ਆਪਾਂ ਕਰ ਲਿਆ।
ਹਾਂ।
ਸਾਂਝੀ ਵਰਗਾ ਮੂੰਹ ਕਰੀ ਖੜੀ ਆ ਹੁਣ।
ਅੱਗੇ ਚੱਲ ਭਾਈ।
148।
ਇੱਕ ਤੋਂ ਵੱਧ ਬੰਦੇ।
ਹਾਂ, ਇੱਕ ਤੋਂ ਵੱਧ ਤੁਹਾਡਾ ਗਰੋਹ ਹੈ।
ਸਾਡਾ ਕਿਹੜਾ ਗਰੋਹ ਹੈ ਜੀ?
ਤੂੰ, ਤੇਰੀ ਤੀਵੀਂ ਹੈ, ਤੁਹਾਡਾ ਉਹ ਦੋਤਾ ਹੈ, ਜਿਹੜੀ ਅੰਗੂਰਾਂ ਦੀ ਬੇਲ ਜੀ ਬਣਾਉਣੇ ਹੋ, ਜਿੰਨੇ ਅੰਗੂਰ ਨੇ ਉਨੀ ਗਰੋਹ ਆ ਤੁਹਾਡਾ। ਮੈਨੂੰ ਕੀ ਪਤਾ ਹੀ ਨਹੀਂ, ਪੂਰੇ ਫੁੱਦੂ ਸਮਝਦਾ ਹੈ। ਹੈਂ? ਸਰੂਪ ਤਾਂ ਥੱਲੋਂ ਢਿੱਲਾ ਨਾਲ ਹੈ, ਉੱਪਰੋਂ ਬਾਹੂ ਕੱਸਿਆ ਹੋਇਆ, ਉੱਪਰੋਂ ਤਾਂ ਪਲਾਸ ਨਾਲ ਵੀ ਨਹੀਂ ਖੁੱਲਦਾ ਜੇ ਬੰਦਾ ਖੋਲਣ ਲੱਗ ਜੇ, ਉੱਪਰੋਂ ਪੂਰਾ ਸਖਤ ਆ। ਹੈਂ?
ਮੇਰੀ ਗੱਲ ਸੁਣੋ ਜੀ, ਸਾਡੇ ਤੇ ਰਹਿਮ ਕਰੋ, ਇਹ ਸਾਡੀ ਤਾਂ ਇਹ ਹਿਸਾਬ ਸਾਡੀ ਤਾਂ ਇਹ ਹਿਸਾਬ ਨਾਲ ਸਾਰੀ ਉਮਰ ਜੇਲ੍ਹ ਚ ਲਾ
ਰਹਿਮ ਮੇਰੇ ਤੇ ਕਰਿਆ ਤੀ। ਹਾਂ, ਇਹ ਤਾਂ ਜ਼ਮਾਨਤ ਨਹੀਂ ਹੁੰਦੀ ਤੁਹਾਡੀ ਨਾ।
ਇਹ ਤਾਂ ਹਲੇ ਬਹੁਤ ਘੱਟ ਲੱਗੀਆਂ ਨੇ ਜੀ।
ਇਹ ਜੀ ਮੈਂ
ਇਹ ਆਹੀ ਚੋਬਰ ਹੈ।
ਤਰਸੇਮ।
ਤਰਸੇਮ ਜਿਹਨੂੰ ਕਹਿਣਾ ਹੁੰਨਾ, ਇਹ ਚੋਬਰ ਹੈ। ਤੁਰਿਆ ਫਿਰਿਆ LLB।
ਹੱਥ ਨਾ ਬੰਨੋ ਨਾ, ਹੱਥ ਨਾ ਬੰਨੋ ਜੀ।
ਲਾਓ, ਤੁਰਿਆ ਫਿਰਿਆ ਲਾਓ।
ਤੁਹਾਡੇ ਰੱਖਣ ਦੀ ਆ ਜੀ, ਮੈਂ ਤਾਂ ਗਰੀਬ ਕਿਸਾਨ ਬੰਦਾ।
ਦੇਖੋ।
ਮੇਰੇ ਤੇ ਰਹਿਮ ਕਰੋ।
ਮੈਂ ਗਰੀਬ ਨਹੀਂ ਤੀ।
ਹੈਂ?
ਮੈਂ ਗਰੀਬ ਨਹੀਂ ਤੀ ਪੂਰੇ।
ਮੇਰੀ ਗੱਲ ਸੁਣੋ, ਮੈਂ ਤਾਂ ਸਾਰੀ ਉਮਰ ਤੁਹਾਨੂੰ ਇਹ ਵੋਟਾਂ ਪਾਉਂਦਾ ਰਿਹਾ ਜੀ, ਆਪਣੀ
ਪਾਰਟੀ ਨੂੰ ਵਿੱਚ ਨਾ ਲੈ ਕੇ ਆ ਪੂਰੇ, ਨਾ, ਪਾਰਟੀ ਨੂੰ ਕਿਉਂ ਲੈ ਕੇ ਆਉਣਾ ਤੂੰ?
ਕੋਈ ਸੰਬੰਧ ਨਹੀਂ ਹੈਗਾ।
ਪਾਰਟੀ ਨੂੰ ਨਾ ਲੈ ਕੇ ਆ, ਤੂੰ ਆਪਣੀ ਗੱਲ ਆਪਣੇ ਚ ਰਹਿ, ਤੂੰ ਪਾਰਟੀ ਦਾ ਸਹਾਰਾ ਨਾ ਲੈ ਵਿੱਚ।
ਕੜਮ ਜੀ, ਪੈਸੇ ਮਿਲ ਜਾਣਗੇ ਤੁਹਾਨੂੰ?